ਦੋਸਤੋ ਸਤਿ ਸ੍ਰੀ ਅਕਾਲ। ਇੱਕ ਯਾਰ ਬੜੀਆਂ ਗੱਲਾਂ ਚੱਲ ਰਹੀਆਂ ਐ ਕਿ ਪੰਜਾਬ ਹਰਿਆਲੀ ਮਿਸ਼ਨ ਤੇ ਪੋਸਟ ਜਿਹੜੇ ਮੇਰੇ ਭਰਾ ਦੇ ਅੱਗੇ ਲਿਖੀ ਆ ਜਾਂਦੀ ਹੈ ਨਾ, ਉਹ ਕਹਿੰਦੇ ਜੇਕਰ ਤੁਹਾਡੇ ਘਰੇ ਵੀਹ ਫੁੱਟ ਥਾਂ ਹੋਵੇ ਤਾਂ ਤੁਸੀਂ ਇੱਕ ਦਰਖਤ ਲਾਓ ਤੇ ਪੰਜਾਬ 'ਚ ਅੱਗੇ ਤਿੰਨ ਕਰੋੜ ਦਰਖਤ ਹੋ ਜਾਣਗੇ। ਇਹ ਕੋਈ ਹਰੇਕ ਲਿਖ ਕੇ ਤੇ ਅਗਲਾ ਪੋਸਟ ਗਾਂਹ ਤੋਰ ਦਿੰਦਾ। ਹੁਣ ਬਾਈ ਪੀ ਐਨ ਓ ਵਾਲੇ ਸੁਖਨੈਬ ਸਿੰਘ ਸਿੱਧੂ ਸਾਹਿਬ ਨੇ ਵੀ ਪਾਈ ਸੀ। ਪਰ ਦੋਸਤੋ ਮੈਂ ਤੁਹਾਨੂੰ ਜੋ ਵਿਖਾ ਰਿਹਾ ਨਾ, ਇਹ ਵੀਹ ਫੁੱਟ ਥਾਂ ਦੀ ਗੱਲ ਨਹੀਂ, ਗੱਲ ਨੀਤ ਦੀ ਹੈ। ਆਹ ਵੇਖੋ, ਇੱਕ ਤਾਂ ਪਾਮ ਲੱਗਿਆ, ਇੱਕ ਫਾਈਕਸ ਲੱਗਿਆ, ਦੋ ਗਮਲੇ ਵਾਲੇ ਛੱਡ ਦਿਓ, ਆਹ ਤਿੰਨ, ਆਹ ਫੇਰ ਫਾਈਕਸ ਚਾਰ, ਚਾਰ ਦਰਖਤ ਤਾਂ ਇਹ ਜਿਹੜੇ ਵੱਡੇ ਬਣਨਗੇ ਦੋਸਤੋ ਘਰੇ। ਥਾਂ ਮੈਂ ਤੁਹਾਨੂੰ ਫੇਰ ਦਿਖਾਉਣਾ। ਇੱਕ ਆਹ ਫਾਈਕਸ ਪੰਜ, ਇੱਕ ਉਹ ਪਾਮ ਛੇ ਤੇ ਇੱਕ ਆਹ ਲੱਗਿਆ ਜਿਹੜਾ ਲੁਕਿਆ ਜਿਹਾ ਪਿਆ ਵਿੱਚ, ਆਹ ਇਹਨੂੰ ਪਛਾਣ ਲੈਣਗੇ ਜਿਹੜੇ ਖਿਡਾਰੀ ਬੰਦੇ ਐ। ਸੱਤ, ਇੱਕ ਉਹ ਵੇਲ ਜਾਂਦੀ ਹੈ ਮਿੱਤਰੋ ਉੱਤੇ, ਅੱਠ ਤੇ ਇੱਕ ਆਹ। ਆਹ ਵੇਖੋ ਕਿੰਨਾ ਆ, ਸਾਰਿਆਂ ਨੂੰ ਛਾਂ ਕਰਦਾ। ਨੌ ਦਰਖਤ ਦੋਸਤੋ ਇਸ ਪਾਸੇ ਹੋ ਗਏ ਤੇ ਮੈਂ ਤੁਹਾਨੂੰ ਹੁਣ ਘਰ ਵੀ ਵਿਖਾ ਦਿੰਦਾ ਕਿ ਆਹ ਘਰ ਕਿੱਡਾ ਕੁ ਹੈ। ਆਹ ਵੇਖਿਓ, ਇੱਥੋਂ ਤੁਹਾਨੂੰ ਜੱਜਮੈਂਟ ਹੋ ਜਾਊਗੀ ਵੀ ਕਿੰਨਾ ਕੁ, ਮੇਰੇ ਖਿਆਲ 'ਚ ਵੀ ਅੱਧਾ ਮਰਲਾ ਥਾਂ ਵੀ ਨਹੀਂ ਰੋਕਿਆ। ਤੇ ਹੁਣ ਆ ਜਾਓ ਇੱਧਰ ਦੂਜੀ ਸਾਈਡ ਮਿੱਤਰੋ, ਉਧਰ ਸੀਗੇ ਨੌ ਤੇ ਇੱਧਰ ਆ ਵੇਲ ਹੈ ਇੱਕ ਫੁੱਲਾਂ ਵਾਲੀ, ਇਹ ਵੀ ਥੱਲੇ ਲੱਗੀ ਵੀ ਹੈ, ਮਤਲਬ ਵੱਡਾ ਦਰਖਤ ਹੈ। ਤੇ ਆ ਗਮਲੇ ਤੁਸੀਂ ਆਪ ਗਿਣ ਲਿਓ ਸਿਆਣੇ ਭਰਾ ਮੇਰੇ, ਇੱਕ ਆਹ ਲੱਗਿਆ ਗਿਆਰਾਂ, ਇੱਕ ਆਹ ਲੱਗਿਆ ਬਾਰਾਂ ਤੇ ਇੱਕ ਆਹ ਲੱਗਿਆ ਤੇਰਾਂ, ਤੇਰਾਂ ਤੇ ਅੱਗੇ ਗਮਲੇ ਤੁਸੀਂ ਆਪ ਗਿਣ ਲਿਓ। ਆਹ ਬਾਈ ਜੀ ਚੌਦਾਂ ਤੇ ਆਹ ਫਾਈਕਸ ਪੰਦਰਾਂ। ਇਹ ਮਿੱਤਰੋ ਪੰਦਰਾਂ ਦਰਖਤ ਆ। ਹੁਣ ਤੁਹਾਨੂੰ ਮੈਂ ਸਵਾਰ ਕੇ ਜੱਜਮੈਂਟ ਕਰਾ ਦਿੰਦਾ। ਜਿਹੜੇ ਕਹਿੰਦੇ ਆ ਨਾ ਵੀਹ ਫੁੱਟ ਥਾਂ ਹੋਣੀ ਚਾਹੀਦੀ ਹੈ, ਆਹ ਵੇਖੋ ਕੰਧ ਦੇ ਨਾਲ ਨਾਲ ਇੰਨਾ ਕੁ ਥਾਂ ਆਪਣੇ ਹਰੇਕ ਦੇ ਹੀ ਵਿਹਲਾ ਪਿਆ ਹੁੰਦਾ। ਤੇ ਆਹ ਵੇਖੋ ਫਰਸ਼ ਲੱਗਿਆ, ਇੱਕ ਇੱਟ ਕੱਢ ਕੇ ਯਾਰ ਤੇ ਪੱਟ ਕੇ ਟੋਆ ਤੇ ਤੁਸੀਂ ਲਾ ਸਕਦੇ ਹੋ। ਅੱਜ ਦੁਬਈ ਦਾ ਤਾਪਮਾਨ ਸੀਗਾ ਚੌਂਤੀ ਡਿਗਰੀ, ਜਿੱਥੇ ਇਕੱਲੇ ਟਿੱਬੇ ਐ, ਤੇ ਆਪਣਾ ਸੀਗਾ ਅੜਤਾਲੀ ਡਿਗਰੀ ਪੰਜਾਬ ਦਾ। ਤੇ ਗੰਗਾ ਨਗਰ ਇੱਥੇ ਨੇੜੇ ਲੱਗਦਾ ਸਾਡੇ ਮਿੱਤਰੋ ਅਬੋਹਰ ਤੋਂ ਗਾਂਹ, ਉਹਦਾ ਸੀਗਾ ਪੰਜਾਹ। ਤੇ ਗਰਮੀ ਨਾਲ ਕੱਲ੍ਹ ਇੱਕ ਐਸ ਐਚ ਓ ਸਾਹਿਬ ਸੀਗੇ ਅਬੋਹਰ ਗੁਰਦੀਪ ਸਿੰਘ, ਤੇ ਗੁਰਦੀਪ ਸਿੰਘ ਥਾਣੇਦਾਰ ਸਾਹਿਬ ਦੀ ਕੱਲ੍ਹ ਗਰਮੀ ਨਾਲ ਮਿੱਤਰੋ ਡੈਥ ਹੋ ਗਈ ਵਿਚਾਰਿਆਂ ਦੀ ਤੀਹ ਮਈ ਨੂੰ। ਇੱਕ ਪੀ ਆਰ ਟੀ ਸੀ ਦੇ ਕੰਡਕਟਰ ਦੀ ਡੈਥ ਹੋ ਗਈ। ਪਰ ਆਪਾਂ ਹੁਣ ਜਦੋਂ ਅੱਗ ਪੈਂਦੀ ਹੈ ਨਾ, ਕਿਉਂਕਿ ਐਤਕੀ ਉਹ ਕਹਿੰਦੇ ਵੀ ਪੰਜਾਹ ਹਜ਼ਾਰ ਏ ਸੀ ਨਵੇਂ ਲੋਕਾਂ ਨੇ ਘਰਾਂ 'ਚ ਆ ਕੇ ਲਾਇਆ, ਤੇ ਗਰਮੀ ਮਿੱਤਰੋ ਏਸੀਆਂ ਨਾਲ ਹੈ। ਅੰਦਰ ਤੱਕ ਅਗਲਾ ਛੱਡ ਕੇ ਬੈਠਾ ਰਹਿੰਦਾ ਹੈ ਕਿਉਂਕਿ ਫ੍ਰੀ ਦੀ ਲਾਈਟ ਹੈ, ਪਰ ਬਾਹਰ ਫਾਲੇ ਵਾਂਗੂ ਤਪਾ ਰੱਖੇ ਹੈ। ਸੋ ਵੱਧ ਤੋਂ ਵੱਧ ਮੇਰੇ ਭਰਾ ਦਰਖਤ ਅੱਗੇ ਨਾ ਹੁਣ ਆਹ ਲੀਡਰ ਜਦੋਂ ਵੋਟਾਂ ਤੋਂ ਵਿਹਲੇ ਹੋ ਗਏ, ਜਿਹੜੇ ਹਾਰ ਜਾਣਗੇ ਉਹ ਤਾਂ ਹਾਰ ਜਾਣਗੇ, ਤੇ ਜਿਹੜੇ ਜਿੱਤ ਜੁੱਤ ਗਏ ਨਾ ਉਹ ਫੋਟੋਆਂ ਖਿਚਾਉਣ ਵਾਸਤੇ ਦਰਖਤ ਲਾਉਣਗੇ। ਫੋਟੋਆਂ ਛੱਡ ਕੇ ਭਾਵੇਂ ਪੰਜ ਹੀ ਦਰਖਤ ਲਾ ਲਓ ਯਾਰ। ਆਹ ਵੇਖੋ, ਆਹ ਮੈਂ ਇਕੱਲਾ ਸੰਭਾਲੀ ਜਾਂਦਾ ਘਰੇ, ਉਹ ਦੋ ਉਹ ਲੱਗੇ ਆ ਬਾਲਟੀਆਂ 'ਚ। ਆਹ ਵੇਖੋ, ਆਹ ਵੀਹ ਵੀਹ ਲੀਟਰ ਵਾਲੀਆਂ ਬਾਲਟੀਆਂ ਮਿੱਤਰੋ, ਇਹ ਫਾਈਕਸ ਹੈ ਫੋਰਨ ਦੇ। ਤੇ ਤੁਸੀਂ ਆਪੋ ਆਪਣੇ ਘਰੇ ਮੇਰੇ ਭਰਾ ਦਰਖਤ ਜ਼ਰੂਰ ਲਾਓ ਤੇ ਲਾ ਕੇ ਉਹਨਾਂ ਨੂੰ ਸੰਭਾਲੋ ਜ਼ਰੂਰ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸ਼ੇਅਰ ਕਰਿਓ ਚੰਗੀ ਲੱਗੇ ਤਾਂ।